ਦੋਸਤੋ, ਪੇਸ਼ ਹੈ Kirpal Kajaak ਦੀ ਲਿਖੀ ਹੋਈ ਕਹਾਣੀ 'ਉਡੀਕ'। ਮੌਤ ਗੁਰੋ ਦੇ ਇਰਦ ਗਿਰਦ ਸੀ, ਪਰ ਦਿਸ ਨਹੀਂ ਸੀ ਰਹੀ। ਟੱਬਰ ਉਸ ਘੜੀ ਨੂੰ ਸਹਿਕ ਰਿਹਾ ਸੀ। ਘਰ ਦੇ ਸਾਰੇ ਕੰਮ-ਕਾਜ ਅਟਕੇ ਪਏ ਸਨ। ਹਰ ਕੋਈ ਸਾਹ ਸੂਤੀ ਖੜ੍ਹਾ ਸੀ। ਮਰਨਾ ਕੀਹਨੇ ਨਹੀਂ, ਵਕਤ ਆ ਗਿਆ ਤਾਂ ਬੰਦਾ ਤੁਰਦਾ ਹੋਵੇ। ਉਡੀਕ ਕੀਹਦੀ? ਚੁਟਕੀ 'ਚ ਫੁੜਕਦਾ ਕੋਈ ਕਰਮਾਂ ਵਾਲਾ, ਰੀਂਘ ਕੇ ਮਰਨਾ ਕੋਈ ਮਰਨਾ? ਖ਼ਬਰ ਲੈਣ ਆਏ ਸਾਰੇ ਗੱਲਾਂ ਕਰਦੇ। ਮਰੀ ਤਾਂ ਕੇਸਰੋ, ਦੇਵਤਿਆਂ ਦੀ ਮੌਤ ਜਾਂ ਕੰਬੋਆਂ ਦਾ ਸੁੰਦਰ ਸਿਉਂ। ਇੱਕ ਰਾਤ ਟੱਬਰ ਉਠਾਇਆ, ਹੱਥ ਜੋੜੇ, ਚੰਗਾ ਭਾਈ, ਸਭ ਨੂੰ ਸਤਿ ਸ੍ਰੀ ਅਕਾਲ, ਨਦੀ ਰਾਮ ਸੰਜੋਗੀ ਮੇਲੇ। ਟੱਬਰ ਕਿਹਾ, ਦੇਖ ਕੇ ਝੱਲ ਖਿਲਾਰਦੀ ਐ ਅੱਧੀ ਰਾਤ। ਸਵੇਰੇ ਉੱਠੇ ਤਾਂ ਦੇਖਣ ਉੱਡ ਗਿਆ ਭੌਰ। ਤੇ ਸੁੰਦਰ ਸਿਉਂ ਰੱਜ ਕੇ ਕੁੱਤਾ ਬੰਦਾ। ਬਾਹਰੋਂ ਆਇਆ, ਬਹੂ ਨੂੰ ਕਹਿੰਦਾ, ਪੁੱਤ ਕੜਾਹ ਮਿਲੂ ਭੋਰਾ? ਬਹੂ ਕਿਹਾ, ਨਾ ਤਿੱਥ ਨਾ ਤਿਉਹਾਰ, ਬਾਪੂ ਜੀ ਕਮਲੇ ਤਾਂ ਨਹੀਂ ਹੋ ਗਏ? ਕਹਿੰਦਾ, ਚਲੋ ਫਿਰ ਮਰੇ 'ਤੇ ਹੀ ਖਾ ਲਿਓ। ਉਹੀ ਗੱਲ ਹੋਈ, ਵੱਡਾ ਕੀਤਾ। ਪੂਰੀ ਬਰਾਦਰੀ ਨੇ ਛਕਿਆ। ਸਹੁਰੀਏ ਕੁਣਕਾ ਹੀ ਸੀ, ਸੁਤਾ ਤਾਂ ਨਾ ਭਟਕਣ ਦਿੰਦੀ ਵਿਚਾਰੇ ਦੀ। ਲੋਕ ਕਹਾਣੀਆਂ ਛੋਹ ਲੈਂਦੇ। ਸੁੱਚਾ ਸਿਆਂ, 100 ਨੂੰ ਤਾਂ ਟੱਪ ਗਈ ਹੋਊ ਬੇਬੇ, ਕੋਈ ਪੁੱਛਦਾ। ਕਾਹਨੂੰ, ਪਲੇਗ ਪੈਣ ਵੇਲੇ ਦੀ ਐ, ਸਾਲ ਤਾਂ ਪਤਾ ਨਹੀਂ। ਸੁੱਚਾ ਸਿਉਂ ਨੂੰ ਵੀ ਮਾਂ ਨੇ ਹੀ ਦੱਸਿਆ ਸੀ। ਉਹ ਸਾਲ ਚੂਹਿਆਂ ਤੋਂ ਪਈ ਬਿਮਾਰੀ, ਬੰਦਾ ਤੁਰਿਆ ਜਾਂਦਾ ਮੁੱਕ ਜਾਂਦਾ। ਮੈਨੂੰ ਨਕਰਮੀ ਨੂੰ ਰੱਬ ਰੱਖ ਲਿਆ, ਤਾਂ ਹੀ ਤਾਂ ਨਾਂ ਪਿਆ ਗੁਰਾਂ ਦੇਈ। ਰੱਬ ਦੇ ਰੱਖ ਲੈਣ ਵਾਲੀ ਗੱਲ ਸੱਚੀ ਸੀ। ਗੁਰਾਂ ਨੂੰ ਹਰ ਦਿਨ ਨਵਾਂ ਵਾਰ ਆਇਆ। ਜਵਾਨ ਹੋਈ, ਉੱਚਾ ਲੰਮਾ ਕੱਦ, ਭਰਵੀਂ ਡੀਲ ਡੌਲ, ਲਹਿਣਾ ਸਿਉਂ ਨਾਲ ਵਿਆਹੀ ਗਈ। 12 ਵਿੱਚ ਮੁਰੱਬੇ ਅਲਾਟ ਹੋਏ ਤਾਂ ਸੰਧਲ ਬਾਰ ਜਾ ਕੇ ਵੱਸ ਗਏ। ਜੜ੍ਹਾਂ ਵੀ ਨਹੀਂ ਸੀ ਲੱਗੀਆਂ ਕਿ ਹੱਲੇ ਪੈ ਗਏ। ਹੱਲੇ ਕੀ ਪਏ, ਪਰਲੋ ਆ ਗਈ। ਪਤੀ ਤੇ ਮਾਪੇ ਹੱਲੇ ਨਿਗਲ ਗਏ। ਦੋ ਪੁੱਤਾਂ ਨੂੰ ਖੰਭਾਂ ਹੇਠ ਲਈ ਇੱਧਰ ਆ ਗਈ। ਇਕੱਲੀ ਕਾਰੀ ਤੀਵੀਂ ਤੇ ਹੋਣੀ ਨਾਲ ਮੱਥਾ। ਦੋ ਪੁੱਤਾਂ ਨਾਲ ਲੱਕ ਬੰਨ੍ਹ ਲਿਆ ਗੁਰਾਂ ਦੇਈ। ਉਹ ਦਿਨ ਯਾਦ ਕਰਦਿਆਂ ਅੱਜ ਵੀ ਸੁੱਚਾ ਤੇ ਨੰਜਾ ਅੱਖਾਂ ਭਰ ਲੈਂਦੇ। ਬੇਬੇ ਕਿਵੇਂ ਸ਼ਰੀਕਾਂ ਹੇਠੋਂ ਸਿਆੜ ਕਢਾਏ। ਦਿਨ ਰਾਤ ਇੱਕ ਕੀਤਾ, ਮੁੜ੍ਹਕਾ ਡੋਲ੍ਹਿਆ, ਰਫਲ ਲਈ, ਪੰਚਾਇਤਾਂ ਵਿੱਚ ਬੈਠੀ, ਠਾਣੇ ਠਪਾਣੇ ਗਈ, ਸ਼ਰਾਬ ਕੱਢੀ, ਪਿਆਈ, ਵੇਚੀ, ਹਿੱਕ ਠੋਕ ਕੇ ਜਬ੍ਹਾ ਕਾਇਮ ਕੀਤਾ। ਪੁੱਤ ਵਿਆਹੇ, ਸੁੱਚੇ ਲਈ ਚੱਠਿਆਂ ਤੋਂ ਚਿੰਤ ਕੌਰ ਤੇ ਨੰਜੇ ਲਈ ਵਿਰਕਾਂ ਦੀ ਰਾਜਵੰਤ ਕੌਰ ਵਿਆਹ ਕੇ ਲਿਆਂਦੀ। ਪੁੱਤਾਂ ਨੂੰਹਾਂ ਨੂੰ ਵੀ ਰੱਖ ਵਿਖਾਈ।
ਸੁੱਚੇ ਵਾਹੀ ਓਟ ਲਈ ਤੇ ਨੰਜੇ ਆੜ੍ਹਤ। ਦੌਲਤ ਪੈਰਾਂ ਨਾਲ ਆਈ, ਵੇਲ ਵਧੀ। ਅੱਜ ਸੁੱਚੇ ਦੇ ਨੀਤੂ ਤੇ ਗੁੱਲੂ ਸਨ, ਨੰਜੇ ਦੀਆਂ ਲਾਲੀ ਤੇ ਰਿੰਪੀ ਧੀਆਂ ਤੇ ਪੁੱਤ ਬੱਬੂ। ਸਭ ਕਾਲਜ ਵਿੱਚ ਪੜ੍ਹਦੇ, ਪੁੱਜਦਾ ਘਰ। ਕੋਈ ਚਿੜੀਆਂ ਦਾ ਦੁੱਧ ਮੰਗਦਾ, ਹਾਜ਼ਰ ਕਰਨ ਦੇ ਸਮਰੱਥ। ਅਚਾਨਕ ਗੁਰਾਂ ਦੇਈ ਦੀ ਲਟਕੀ ਮੌਤ ਨੇ ਸਭ ਜੜ ਕਰਕੇ ਰੱਖ ਦਿੱਤਾ। ਹਵਾ, ਸਾਹ, ਧੜਕਣ ਗੁਰੋ ਦਾ ਨਹੀਂ, ਟੱਬਰ ਦਾ ਰੁਕਿਆ ਖੜ੍ਹਾ ਸੀ। ਉੱਚੀ ਹੱਸਣਾ ਨਹੀਂ, ਕੀ ਪਤਾ ਕਦੋਂ ਕੋਈ ਖ਼ਬਰ ਲੈਣ ਆ ਜਾਵੇ। ਆਏ ਨੂੰ ਉਦਾਸ ਮਿਲੋ, ਹਉਕਾ ਲਵੋ, ਹੌਲੀ ਬੋਲੋ, ਕਹਾਣੀਆਂ ਸ਼ੁਰੂ। ਕਦੋਂ ਬੋਲੀ, ਕੀ ਖਾਧਾ, ਕਦੋਂ ਖਾਧਾ, ਪਛਾਣਦੀ ਐ ਕਿ ਨਹੀਂ, ਹੱਥ ਪੈਰ ਕਿਵੇਂ ਨੇ, ਠੰਡੇ ਕਿ ਗਰਮ, ਦਵਾ ਦਾਰੂ ਚੱਲਦਾ ਕਿ ਬੰਦ, ਆਪ ਦੀ ਕਿਰਿਆ ਕਿਉਂਟਦੀ ਐ ਕਿ ਨਹੀਂ, ਜੇ ਨਹੀਂ ਤਾਂ ਕੌਣ ਕਰਦਾ ਸੇਵਾ, ਚਿੰਤ ਕੌਰ ਜਾਂ ਰਾਜਵੰਤ। ਨਸੀਹਤਾਂ ਦਾ ਮੀਂਹ ਵਰ੍ਹਦਾ। ਮਰਦੇ ਦੀ ਸੇਵਾ ਤੁਰੰਤ ਮਿਲਦਾ ਮੇਵਾ ਭਾਈ। ਗੰਗਾ ਜਲ ਮੰਗਵਾ ਲਿਆ, ਤੁਰੰਤ ਨਹੀਂ ਲੱਭਦਾ ਕੁਝ। ਗੁਟਕੇ ਮੰਗਵਾਓ ਪੰਜ ਸੱਤ। ਜਿਵੇਂ ਘੋਰੜੂ ਵੱਜੇ ਬਾਣੀ ਪੜ੍ਹੋ ਕੰਨਾਂ 'ਚ। ਭੁੱਲ ਕੇ ਸਿਰਹਾਣੇ ਨਾ ਖੜ੍ਹੋ। ਮਰਦੇ ਦੀ ਸੁਤਾ ਜਾਂਦੀ ਐ ਖੜ੍ਹੇ ਬੰਦੇ 'ਚ। ਮੌਤ ਲਟਕ ਗਈ ਤਾਂ ਨਸੀਹਤਾਂ ਬਦਲੀਆਂ। ਚਾਕੂ ਛੁਰੀ ਤਾਂ ਨਹੀਂ ਪਈ ਮੰਜੇ 'ਤੇ? ਲੋਹੇ ਤੋਂ ਬਹੁਤ ਡਰਦੇ ਆ ਫਰਿਸ਼ਤੇ। ਐਵੇਂ ਲਟਕਿਆ ਬੰਦਾ ਰਹਿੰਦਾ। ਕਿਸੇ ਨੂੰ ਮਿਲਣ ਦੀ ਭਾਖਿਆ ਤਾਂ ਨਹੀਂ ਕੱਢੀ ਮੂੰਹੋਂ? ਕੱਢੀ ਐ ਤਾਂ ਤੁਰੰਤ ਬੁਲਾਓ ਬੰਦਾ। ਇਹੋ ਜਿਹੇ ਦੀ ਆਵਾਜ਼ ਕੰਨੀਂ ਪਈ ਨਹੀਂ ਤੇ ਜਾਨ ਨਿਕਲੀ ਨਹੀਂ। ਬੂਹੇ ਨਾ ਬੰਦ ਕਰਿਓ ਭੁੱਲ ਕੇ ਵੀ। ਦੂਹੋਂ ਦੂਹੋਂ ਆਉਂਦੇ ਨੇ ਜਮਦੂਤ। ਜਿੰਨੇ ਮੂੰਹ ਓਨੀਆਂ ਗੱਲਾਂ, ਸੁਣ ਸੁਣ ਟੱਬਰ ਕੰਬਦਾ। ਪੁੱਤਰ ਬਾਹਰ ਗਏ ਬਿੰਦੇ ਬਿੰਦੇ ਗੇੜਾ ਮਾਰਦੇ ਨੇ ਜਾਣੀਏ ਕਦ ਲੋੜ ਪੈ ਜਾਵੇ। ਨੰਜੇ ਯੂਪੀ ਤੋਂ ਬੀ ਲੈਣ ਜਾਣਾ ਸੀ, ਸੁੱਚੇ ਨੀਤੂ ਦਾ ਸਾਹਾ ਕਢਾਉਣਾ ਸੀ, ਨਹੀਂ ਗਏ। ਟੱਬਰ ਸੁੱਤਾ ਪਿਆ ਵੀ ਜਾਗਦਾ ਰਹਿੰਦਾ। ਨੂੰਹਾਂ ਤਾਂ ਜਾਗਣ ਦੀ ਵਾਰੀ ਬੰਨ੍ਹ ਲਈ। ਮੌਤ ਸੀ ਕਿ ਦਸਤਕ ਹੀ ਨਹੀਂ ਸੀ ਦੇ ਰਹੀ। ਸਭ ਤੋਂ ਵੱਡੀ ਚਿੰਤਾ ਗੁਰੋ ਦੇ ਹਾਲ ਪਾਰਿਆ ਨਾ ਕਰਨ ਦੀ ਸੀ। ਗੁੰਮਸੁੰਮ ਪਈ ਸੀ। ਕਦੇ ਹਾਜਤ ਵੇਲੇ ਅੱਖ ਪੱਟਦੀ, ਸਹਾਰੇ ਨਾਲ ਬੈਠਦੀ, ਅੱਖਾਂ ਦੇ ਡੂੰਘੇ ਕੋਹਿਆਂ ਵਿੱਚੋਂ ਗਰਕੀ ਵੱਲ ਝਾਕਦੀ। ਮਦਦ ਨਾਲ ਕਿਰਿਆ ਸਾਧਦੀ ਤੇ ਮੰਜੀ 'ਤੇ ਪੈਂਦੀ ਗੁੰਮ। ਕੋਈ ਦੋ ਚਮਚ ਦਲੀਆ ਅੰਦਰ ਲੰਘਾਉਂਦਾ ਤਾਂ ਨਿਗਲਦੀ, ਨਹੀਂ ਦਾਣਾ ਪਾਣੀ ਖ਼ਤਮ। ਡਰ ਉਦੋਂ ਲੱਗਦਾ ਜਦੋਂ ਅੱਖਾਂ ਦੇ ਡੂੰਘੇ ਕੋਇਆਂ ਵਿੱਚੋਂ ਅਪਲਕ ਝਾਕਦੀ, ਲਗਾਤਾਰ। ਸੂਏ ਚੁੱਭਣ ਲੱਗਦੇ, ਅੱਖਾਂ ਸੁੰਗੜਦੀਆਂ ਤਾਂ ਲੱਗਦਾ ਗਈ। ਅਚਾਨਕ ਹੱਥ ਕੰਬਦੇ, ਬੁੱਲ੍ਹ ਫਰਕਦੇ, ਬੁੱਲ੍ਹਾਂ ਵਿੱਚ ਤੜਫਦੇ ਬੋਲ ਪਹਿਲਾਂ ਸਹਿਕਦੇ, ਫਿਰ ਮਰਦੇ, ਹਿਰਦੇ ਵੱਢ ਪਾਉਂਦੇ। ਇਹ ਉਹ ਗੁਰੋ ਸੀ ਜਿਹਦੇ ਬੋਲ ਮਿਰਦੰਗ ਵਾਂਗ ਗੂੰਜਦੇ ਸਨ। ਟੱਬਰ ਜਾਚੇ ਇਹਦੀ ਉਹ ਆਪ ਜ਼ਿੰਮੇਵਾਰ ਸੀ।
ਸਭ ਨੇ ਹੱਥ ਜੋੜੇ, ਤਰਲੇ ਲਏ, ਮਿੰਨਤਾਂ ਕੀਤੀਆਂ, ਵਾਸਤੇ ਦਿੱਤੇ ਬਈ ਰੱਬ ਦਾ ਵਾਸਤਾ, ਜਦ 20 ਸਾਲਾਂ ਤੋਂ ਪੁੱਤਾਂ ਘਰ ਦਾ ਸੀਧਾ ਚੱਕ ਲਿਆ ਤਾਂ ਨਿੱਕੀ ਨਿੱਕੀ ਗੱਲ ਵਿੱਚ ਦਖ਼ਲਅੰਦਾਜ਼ੀ ਕਿਉਂ? ਜ਼ਮਾਨਾ ਬਦਲ ਗਿਆ। ਉਮਰ 90 ਨੂੰ ਜਾ ਢੁੱਕੀ। ਹੁਣ ਡੰਗੋਰੀ ਫੜੋ ਤੇ ਅਗਲਿਆਂ ਨਾਲ ਗੱਲਾਂ। ਛੱਡੋ ਮੋਹ ਮਾਇਆ। ਪਰ ਬੇਬੇ ਡੰਗੋਰੀ ਫੜਨ ਲਈ ਤਿਆਰ ਹੀ ਨਹੀਂ ਸੀ। ਜਦ ਨੈਣ ਪ੍ਰਾਣ ਚੱਲਦੇ ਆ ਤਾਂ ਡੰਗੋਰੀ ਦੀ ਮੁਹਤਾਜੀ ਕਿਉਂ? ਇੱਧਰ ਆ ਕੇ ਗੁਰੋਂ ਨੇ 20 ਸਾਲ ਫਸਲ ਬੀਜੀ, ਵੱਢੀ, ਗਾਹੀ, ਵੇਚੀ, ਲਿਆਰੀਆਂ ਨਾਲ ਖੁਰਲੀਆਂ ਭਰ ਦਿੱਤੀਆਂ, ਅਨਾਜ ਨਾਲ ਭੜੋਲੇ ਤੂਸ ਦਿੱਤੇ। ਹੁਣ ਜਿਹੜਾ ਟੱਬਰ ਡਾਲਡਾ ਤੇ ਸਬਜ਼ੀ ਮੁੱਲ ਲਾ ਕੇ ਖਾਂਦਾ ਸੀ, ਉਹ ਮੱਤਾਂ ਦੇ ਰਿਹਾ ਸੀ। ਪੋਤੇ ਪੋਤੀਆਂ ਨੂੰ ਲੱਗਦਾ ਸਮਾਂ ਉੱਡ ਰਿਹਾ ਸੀ। ਦਾਦੀ ਰੀਂਘ ਰਹੀ ਸੀ। ਫ਼ਰਕ ਦਿਨ ਰਾਤ ਦਾ ਸੀ। ਪੁੱਤਾਂ ਲਈ ਇੱਕੋ ਰਾਹ ਸੀ, ਬੇਬੇ ਨੂੰ ਬੂਹੇ ਦੀ ਚੌਧਰ ਦਿਓ ਤੇ ਟੋਕਾ ਟਕਾਈ ਦਾ ਫਸਤਾ ਵੱਢੋ। ਗੁਰਾਂ ਦੀ ਭਾਂਪ ਗਈ। ਘਰ ਵਿੱਚ ਹੁਣ ਉਹਦੇ ਲਈ ਕੋਈ ਥਾਂ ਨਹੀਂ ਸੀ। ਉਹ ਨਾ ਰੋਈ, ਨਾ ਬਖੇੜਾ ਕੀਤਾ। ਬਸ ਇਸ ਅਹਿਸਾਨ ਨਾਲ ਉਹਨੇ ਸਾਰੀ ਸੱਤਿਆ ਦੇਹ ਵਿੱਚ ਰਤ ਮੁੱਕਣ ਵਾਂਗ ਕਤਰਾ-ਕਤਰਾ ਮੁੱਕਦੀ ਵੇਖੀ, ਮਹਿਸੂਸ ਕੀਤੀ ਅਤੇ ਕੁਝ ਦਿਨਾਂ ਵਿੱਚ ਹੀ ਵਰ੍ਹਿਆਂ ਦੀ ਅਉਧ ਹੰਢਾ ਕੇ ਬਿਰਧ ਹੋ ਗਈ। ਕਈ ਦਿਨ ਮੰਜੇ ਤੋਂ ਹੀ ਨਾ ਉੱਠੀ। ਮੋਇਆਂ ਹਾਰ ਪਈ ਰਹੀ। ਸਵੇਰੇ ਸ਼ਾਮ ਮੰਜੇ 'ਤੇ ਹੀ ਰੋਟੀ ਮਿਲਣ ਲੱਗ ਪਈ। ਜੀਅ ਨਾਲ ਗੱਲਾਂ ਕਰਨ ਤੋਂ ਵੀ ਤਰਸ ਗਈ ਤਾਂ ਉਸ ਮੰਨ ਹੀ ਲਿਆ ਸੀ ਕਿ ਮੌਤ ਉਸ ਤੋਂ ਬਹੁਤੀ ਦੂਰ ਨਹੀਂ ਸੀ। ਫਿਰ ਵੀ ਉਹ ਹੌਸਲੇ ਵਿੱਚ ਸੀ। ਡਿਉਢੀ ਵਿੱਚ ਮੰਜੇ 'ਤੇ ਪਈ ਹਰ ਅੰਦਰ ਬਾਹਰ ਵੜਦੇ ਲਈ ਅਸੀਸਾਂ ਦੀ ਝੜੀ ਲਾਈ ਰੱਖਦੀ। ਹਨੇਰ ਸਵੇਰ ਟੱਬਰ ਲਈ ਸੁੱਖਣਾ ਸੁੱਖਦੀ, ਕੀੜੀਆਂ ਦੀਆਂ ਖੁੱਡਾਂ 'ਤੇ ਆਟਾ ਧੂੜਦੀ, ਕੀੜੀਆਂ ਨਾਲ ਹੀ ਗੱਲਾਂ ਕਰੀ ਜਾਂਦੀ ਜਾਂ ਅਸਮਾਨ ਵੱਲ ਹੱਥ ਫੈਲਾ ਕੇ ਪਤਾ ਨਹੀਂ ਕੀ ਕੀ ਮੰਗਦੀ ਰਹਿੰਦੀ। ਪੋਤੇ ਪੋਤੀਆਂ ਟਿੱਚਰਾਂ ਕਰਦੇ। ਦਾਦੀ ਦੀਆਂ ਸਿੱਧੀਆਂ ਗੱਲਾਂ ਰੱਬ ਨਾਲ ਐ, ਨੀਤੂ ਆਖਦੀ। ਮੈਂ ਤਾਂ ਇੰਗਲੈਂਡ ਦਾ ਵੀਜ਼ਾ ਲਵਾਊਂ ਰੱਬ ਤੋਂ, ਦਾਦੀ ਦੀ ਸਿਫ਼ਾਰਸ਼ ਨਾਲ, ਰਿੰਪੀ ਆਖਦੀ। ਸੁੱਚਾ ਤੇ ਨੰਜਾ ਵੱਖ ਬੇਬੇ ਨੂੰ ਹਟਕਦੇ। ਬੇਬੇ, ਰੰਗ ਤਾਂ ਲੱਗੇ ਪਏ ਐ, ਹੋਰ ਕੀ ਚਾਹੀਦਾ ਜਿਹੜਾ ਆਟਾ ਡੋਲ੍ਹਦੀ ਫਿਰਦੀ ਐਂ ਖੁੱਡਾਂ 'ਤੇ। ਗੁਰੋ ਨਾ ਹਟਣਾ ਸੀ ਤੇ ਨਾ ਹਟੀ। ਇੱਕ ਦਿਨ ਟਿੱਬੀ ਤੋਂ ਥਿੜਕ ਕੰਗਰੋਟ ਦੇ ਮਣਕੇ ਹਿਲਾ ਕੇ ਮਹੀਨਿਆਂ ਲਈ ਤਖ਼ਤਪੋਸ਼ 'ਤੇ ਆ ਪਈ। ਜਿਹਦਾ ਡਰ ਸੀ ਉਹੋ ਹੋਇਆ। ਗਿੱਲਾ ਪੀਹਣਾ ਪੈ ਗਿਆ। ਬੜੇ ਇਲਾਜ ਕਰਾਏ। ਕਦੇ ਹੇਠਲਾ ਹਿੱਸਾ ਸੁੰਨ, ਕਦੇ ਉਤਲਾ। ਕਦੇ ਗੁੰਮ ਹੋ ਜਾਂਦੀ, ਕਦੇ ਉੱਠ ਕੇ ਬੈਠ ਜਾਂਦੀ। ਕਦੇ ਮੱਖੀ ਦੀ ਵੀ ਕਾਣ ਤਮਾਂਦੀ ਤੇ ਕਦੇ ਪਿਸ਼ਾਬ ਨਾਲ ਬਿਸਤਰ ਭਿੱਜ ਜਾਂਦਾ। ਇੱਕ ਦਿਨ ਤਪੀ ਹੋਈ ਨੀਤੂ ਆਈ। ਦਾਦੀ, ਆਪਣੇ ਰੱਬ ਨੂੰ ਕਹਿ, ਲੈ ਕੇ ਤੁਰਦਾ ਹੋਵੇ, ਤੇਰੇ ਲਈ ਨਹੀਂ ਰਿਹਾ ਕੋਈ ਨਰਕ ਸਵਰਗ। ਨੀਤੂ ਇੱਕ ਤਰ੍ਹਾਂ ਚੀਕੀ ਸੀ। ਗੁਰੋ ਅੱਖਾਂ ਤਾਂ ਪੱਟੀਆਂ, ਬੁੱਲ੍ਹ ਵੀ ਹਿੱਲੇ, ਪਰ ਕੁਝ ਕਹਿ ਨਾ ਸਕੀ।
ਉਸੇ ਤਰਕਾਲ ਗੁਰੂ ਦੀਆਂ ਅੱਖਾਂ ਤਾੜੇ ਲੱਗ ਗਈਆਂ। ਟੱਬਰ ਦੀ ਭੁੱਬ ਨਿਕਲ ਗਈ। ਸ਼ਰਮ ਨਹੀਂ ਆਈ ਇਤਨੀ ਗੱਲ ਆਖਦੇ? ਮਾਂ ਕਲਪੀ। ਮੇਰੇ ਕਹੇ ਮਰ ਤਾਂ ਨਹੀਂ ਗਈ, ਬਹੁਤਾ ਹੇਜ ਹੈ ਤਾਂ ਮੰਮੀ ਬਣਾ ਕੇ ਰੱਖ ਲਓ ਇਹਨੂੰ ਘਰੇ। ਨੀਤੂ ਦਾ ਸਬਰ ਟੁੱਟ ਗਿਆ। ਅਸਲ 'ਚ ਗੁਰੂ ਦੇ ਸਾਹਾਂ 'ਚ ਨੀਤੂ ਦੇ ਵਿਆਹ ਦਾ ਸਾਹਾ ਅਟਕਿਆ ਪਿਆ ਸੀ। ਇੱਕ ਦਿਨ ਗੁੱਲੂ ਕਿਹਾ, ਮੈਂ ਤਾਂ ਕਹਿੰਦਾ ਹਸਪਤਾਲ ਦਾਖਲ ਕਰਾਓ ਪਰਾਂ, ਨਾਲੇ ਲੋਕ ਨਹੀਂ ਕਹਿਣਗੇ ਦਵਾਈ ਤੋਂ ਮਾਰਤੀ ਬੁੜ੍ਹੀ। ਸੁੱਚਾ ਤੇ ਨੰਜਾ ਹਸਪਤਾਲ ਲਈ ਤਾਂ ਰਾਜੀ ਨਾ ਹੋਏ, ਅਵੇਸਲੇ ਜ਼ਰੂਰ ਹੋ ਗਏ। ਜਿਤਨੀ ਵੇਰੀ ਬੇਬੇ ਹੋਸ਼ ਵਿੱਚ ਆਈ, ਨਾ ਉਸ ਹਾਲ ਪਾਰਿਆ ਕੀਤੀ, ਨਾ ਕੁਝ ਮੰਗਿਆ। ਬਸ ਅਪਲਕ ਦੇਖਦੀ ਰਹਿੰਦੀ, ਅੱਖਾਂ ਵਿੱਚ ਅੱਥਰੂ ਭਰਦੀ, ਬੁੱਲ੍ਹਾਂ ਵਿੱਚ ਕੁਝ ਬੁਦਬੁਦਾਉਂਦੀ ਤੇ ਇਸ ਤਰ੍ਹਾਂ ਮੱਥਾ ਤਣਦੀ ਜਿਵੇਂ ਕਿਸੇ ਅਕਹਿ ਪੀੜ ਵਿੱਚੋਂ ਲੰਘ ਰਹੀ ਹੋਵੇ। ਹੁਣ ਅਜਿਹੀ ਗੱਲ ਦਾ ਕੋਈ ਕੀ ਫਿਕਰ ਕਰੇ? ਵੱਧ ਤੋਂ ਵੱਧ ਬੁੱਲ੍ਹ ਫਰਕਦੇ, ਅੱਖਾਂ 'ਚੋਂ ਪਾਣੀ ਸਿੰਮਦਾ, ਅਪਲਕ ਦੇਖੀ ਜਾਣਾ, ਭਾਵਹੀਣ, ਨਿਰਛਲ, ਨਿਰਵਿਕਾਰ। ਇਸ ਲਈ ਕਈ ਦਿਨਾਂ ਤੋਂ ਟੱਬਰ ਬੇਫ਼ਿਕਰ ਸੌਂ ਰਿਹਾ ਸੀ। ਕੋਈ ਪਹਿਲਾਂ ਉੱਠਣ ਵਾਲਾ ਨਬਜ਼ ਟੋਂਹਦਾ, ਨੱਕ ਦੇ ਸਵਰ ਤੋਂ ਤਸੱਲੀ ਕਰਦਾ, ਹੈਗੀ ਐ, ਕਹਿ ਕੇ ਕੰਮੇਂ ਲੱਗ ਜਾਂਦਾ। ਅਚਾਨਕ ਗਜ਼ਬ ਹੋ ਗਿਆ। ਇੱਕ ਸਵੇਰ ਗੁਰੂ ਦੇਖਦੇ ਚੀਕ ਮਾਰੀ। ਬੇਬੇ ਮੰਜੀ ਤੋਂ ਡਿੱਗੀ ਪਈ ਸੀ। ਖੇਲ ਖ਼ਤਮ। ਅੱਖਾਂ ਦੇ ਫੋਰ 'ਚ ਟੱਬਰ ਉੱਠ ਖੜ੍ਹਿਆ। ਨੂੰਹਾਂ ਰੋਣ ਲੱਗੀਆਂ ਤਾਂ ਸੁੱਚੇ ਹਟਕਿਆ, ਰੁਕੋ, ਪਹਿਲਾਂ ਟਾਈਮ ਦੇਖੋ ਕੀ ਐ। 4, ਕਿਸੇ ਕਿਹਾ। ਪਹਿਲਾਂ ਬਿਸਤਰ ਬਦਲੋ ਛੇਤੀ, ਨਾਲੇ ਬੇਬੇ ਦੇ ਕੱਪੜੇ ਵੀ, ਉਸ ਪਤਨੀ ਨੂੰ ਕਿਹਾ। ਰਾਜਵੰਤ ਨੂੰ ਬੇਬੇ ਕੋਲ ਬਿਠਾ, ਕੁੜੀਆਂ ਨੂੰ ਚਾਹ ਪਾਣੀ ਪਿਆ ਤੇ ਬਿਸਤਰੇ ਚੁੱਕ ਸਾਰੇ। ਤੁਸੀਂ ਨਾਲ ਚੱਲੋ ਮੇਰੇ, ਉਹਨੇ ਨੰਜੇ ਗੁੱਲੂ ਤੇ ਬੱਬੂ ਨੂੰ ਕਿਹਾ। ਉਹ ਸੁਫੇ 'ਚ ਆ ਰਹੇ। ਤੂੰ ਮੰਡੀ ਨੂੰ ਕਾਰ ਖਿੱਟ, ਲੱਕੜ ਬਾਲਣ ਦਾ ਕਰ ਇੰਤਜ਼ਾਮ, ਉਸ ਨੰਜੇ ਨੂੰ ਕਿਹਾ। ਤੂੰ ਸਮੱਗਰੀ ਲਿਖ ਸਾਰੀ, ਖੱਫਣ, ਚੰਦਨ, ਘਿਓ, ਬਾਕੀ ਨਿੱਕ ਸੁੱਕ। ਅਚਾਨਕ ਚਿੰਤ ਕੌਰ ਆ ਖੜ੍ਹੀ। ਕੌਣ ਜਾਊ ਮੰਡੀ? ਕਿਉਂ? ਬੇਬੇ ਲਈ ਚੁੰਨੀ ਚਾਹੀਦੀ ਐ ਚਿੱਟੀ, ਵਧੀਆ, ਇੱਕ ਵੱਖਰੀ ਮੇਰੇ ਲਈ ਵੀ। ਦੇਖੋ ਇਹਦੀ ਅਕਲ, ਪਹਿਲਾਂ ਤੈਨੂੰ ਹੀ ਨਾ ਫੂਕ ਲਈਏ। ਖੱਫਣ ਨਾਲ ਘਰ ਦਾ ਕੱਪੜ ਵੀ ਖਰੀਦੇਗੀ। ਮੇਰੇ ਕੋਲ ਹੈ ਨਹੀਂ ਕੋਈ ਚੱਜ ਦੀ। ਉਹ ਜਾ ਤੂੰ ਕੰਮ ਕਰ, ਮੂਰਖ ਕਿਸੇ ਥਾਂ ਦੀ। ਹਾਂ ਤੇ ਬੱਬੂ ਤੂੰ ਜਾ ਪੁੱਤ ਆਪਣੇ ਤੇ ਗੁੱਲੂ ਦੇ ਨਾਨਕੇ। ਬਾਅਦ ਦੁਪਹਿਰ ਦਾ ਕਹਿ ਸਸਕਾਰ ਦਾ। ਗੁੱਲੂ ਤੂੰ ਸਮਾਨ ਲਿਖ। ਦੱਸੋ ਤੁਸੀਂ, ਲਿਖਣ ਨੂੰ ਕੀ ਐ? ਭਾਈ ਨੂੰ ਅਰਦਾਸ ਲਈ ਕਹਿਣਾ, ਪਾਣੀ ਦਾ ਟੱਪ ਵਿਹੜੇ ਵਿੱਚ ਤੇ 20 ਕਿੱਲੋ ਦੁੱਧ ਡੇਅਰੀ ਤੋਂ। ਧੀਰੂ ਨੂੰ ਕਹਿਣਾ ਚਾਹ ਬਣਦੀ ਰਹੇ। ਨੰਜਾ ਸਿਆਂ, ਇੱਕ ਗੱਲ ਤਾਂ ਭੁੱਲ ਹੀ ਗਿਆ। ਬਬਾਣ ਸਜਾਉਣ ਲਈ ਕਾਗਤੀ ਫੁੱਲ, ਲੜੀਆਂ, ਭਕਾਨੇ, ਪਤਾਸੇ, ਮੂੰਗਫਲੀਆਂ ਸਿਵਿਆਂ 'ਚ ਵੰਡਣ ਲਈ।
ਪੈਸੇ ਬਦਾਮ ਛੁਹਾਰੇ ਨਹੀਂ ਸਿੱਟਣੇ ਬਬਾਨ ਤੋਂ, ਬੱਬੂ ਯਾਦ ਕਰਵਾਇਆ। ਓ ਹਾਂ, ਇਹ ਤਾਂ ਭੁੱਲ ਹੀ ਗਏ। ਹੋਰ ਕਰੋ ਯਾਦ। ਦੇਖਿਆ ਨਹੀਂ ਸੀ ਦੁਆਬੀਆਂ ਕੀ ਬੁੜ੍ਹੀ ਵੇਲੇ ਕੀ ਜਲੂਸ ਨਿਕਲਿਆ। ਚਿੰਤ ਕੌਰ ਫਿਰ ਆ ਖੜ੍ਹੀ। ਨੀਤੂ ਕੇ ਸਹੁਰਿਆਂ ਨੂੰ ਸੱਦਣਾ? ਦੇਖਿਓ ਇਸ ਤੀਵੀਂ ਦੀ ਮੱਤ, ਕੱਚੇ ਕੁਆਰੇ ਸਾਕਾਂ ਨੂੰ ਮਰਗਤ 'ਤੇ ਸੱਦੇਂਗੀ? ਮੈਂ ਕਿਹਾ ਬੇਬੇ ਨੂੰ ਚਾਅ ਬੜਾ ਸੀ ਨੀਤੂ ਦੇ ਵਿਆਹ ਦਾ। ਚਿੰਤਾ ਕੌਰ ਅੱਖਾਂ ਭਰ ਆਈ। ਫੁੱਲਾਂ ਦਾ ਵੀ ਹੁਣੇ ਸੋਚ ਲਓ, ਨੰਜਾ ਆਖ ਰਿਹਾ ਸੀ। ਅੱਜ ਫੂਕਾਂਗੇ ਤਾਂ ਕੱਲ੍ਹ ਹੀ ਚੁੱਕਾਂਗੇ। ਹਾਂ, ਇੱਕ ਗੱਲ, ਆਪਣੇ ਲਾਗੀ ਨੂੰ ਕਿਹੋ ਸਸਕਾਰ ਵੇਲੇ ਨੇੜੇ ਰਹੇ। ਲੋਈਆਂ ਦੁਸ਼ਾਲੇ ਉਹਨੂੰ ਚੁਕਾਊ ਗਰੀਬ ਨੂੰ। ਮੂੰਗਫਲੀ ਪਤਾਸੇ ਲਿਫ਼ਾਫ਼ਿਆਂ ਵਿੱਚ ਦੇਈਏ ਕਿ ਖੁੱਲ੍ਹੇ? ਖੁੱਲ੍ਹੇ ਦੇ ਦਿਓ ਬੁੱਕ ਬੁੱਕ। ਮੂੰਗਫਲੀਆਂ ਵਿੱਚ ਪਤਾਸੇ ਪਾਈਏ ਕਿ ਬਦਾਨਾ? ਬੱਬੂ ਕਿਹਾ। ਨਾ ਨਾ, ਬਦਾਨਾ ਤਾਂ ਦਿਸਣਾ ਹੀ ਨਹੀਂ। ਦੇਖੋ ਮੈਂ ਬੈਠਦਾਂ ਬੇਬੇ ਕੋਲ। ਗੁੱਲੂ ਲਿਆਊ ਦਰੀਆਂ ਗੁਰਦੁਆਰਿਓਂ। ਸਭ ਨੂੰ ਤੋਰ ਕੇ ਸੁੱਚਾ ਸਿਉਂ ਇੱਕ ਵਾਰ ਘਰ ਵਿੱਚ ਫਿਰ ਕੇ ਚੁਫੇਰੇ ਤਰਦੀ ਜਿਹੀ ਨਿਗਾਹ ਮਾਰੀ। ਸਭ ਕੁਝ ਥਾਂ ਸਿਰ ਸੀ। ਹਨੇਰੇ ਵਿੱਚ ਚਾਨਣ ਦੀਆਂ ਪਰਤਾਂ ਘੁਲ ਰਹੀਆਂ ਸਨ। ਰਾਜਵੰਤ ਉਵੇਂ ਬੇਬੇ ਦੀ ਪੁਆਂਦੀ ਊਂਧੀ ਪਾਈ ਬੈਠੀ ਸੀ। ਸੋਚ ਰਹੀ ਸੀ, ਸੱਸ ਨੇ ਧੀਆਂ ਤੋਂ ਵੱਧ ਰੱਖਿਆ, ਅੱਜ ਸਾਥ ਛੱਡ ਗਈ। ਸੁੱਚੇ ਕੁੜੀਆਂ ਨੂੰ ਬਾਹਰ ਬੈਠਕ ਵਿੱਚ ਜਾਣ ਲਈ ਕਿਹਾ। ਰਾਜਵੰਤ ਨੂੰ ਵੀ ਕਿਹਾ, ਉਹ ਜਾਵੇ ਅਤੇ ਭੁੰਜੇ ਵਿਛਾਉਣ ਲਈ ਕੁਝ ਲਿਆਵੇ। ਆਪ ਬੇਬੇ ਦੀ ਪੁਆਂਦੀ ਬੈਠ ਗਿਆ। ਬੇਬੇ ਨਾਲ ਅੱਧੀ ਸਦੀ ਦਾ ਸਾਥ ਸੀ। ਮਨ ਅੰਦਰੋਂ ਖੋਹ ਪਈ। ਇੱਕੋ ਦੁੱਖ ਹੋਇਆ, ਪੋਤੇ-ਪੋਤੀਆਂ ਨੂੰ ਬੇਬੇ ਰਾਸ ਕਿਉਂ ਨਾ ਆਈ। ਦਿਲ ਕੀਤਾ ਜਾਂਦੀ ਵਾਰ ਮਾਂ ਦਾ ਮੂੰਹ ਦੇਖ ਲਵੇ। ਜਿਵੇਂ ਹੀ ਉਹ ਉੱਠਿਆ, ਡਾਢ ਮਾਰ ਕੇ ਡਿੱਗਦਾ ਡਿੱਗਦਾ ਬਚਿਆ। ਵਿਹੜੇ ਵਿੱਚ ਖੜ੍ਹ ਕੇ ਉੱਚੀ ਪੁੱਛਿਆ, ਬੇਬੇ ਦਾ ਪਾਸਾ ਕਿਸ ਪਰਤਿਆ? ਕਿਸੇ ਨਹੀਂ। ਸਭ ਅਵਾਕ ਖੜ੍ਹੇ ਸਨ। ਰੋਕੋ ਸਭ ਨੂੰ। ਉਹ ਹਨੇਰੀ ਵਾਂਗ ਅੰਦਰ ਗਿਆ ਤੇ ਬੇਬੇ ਨੂੰ ਝੰਜੋੜਿਆ, ਬੇਬੇ, ਬੇਬੇ। ਕੋਈ ਹਰਕਤ ਨਹੀਂ। ਹੱਥ ਫੜਿਆ, ਸੀਤ ਸੀ। ਨੱਕ ਅੱਗੇ ਹੱਥ ਕੀਤਾ, ਕੋਈ ਸਾਹ ਨਹੀਂ ਸੀ। ਫੜਿਆ ਹੱਥ ਛੱਡਣ ਹੀ ਲੱਗਾ ਸੀ ਕਿ ਅਚਾਨਕ ਫੜੇ ਹੱਥ ਵਿੱਚ ਥਰਥਰਾਹਟ ਹੋਈ। ਸੁੱਚਾ ਕੰਬਿਆ। ਬੇਬੇ, ਬੇਬੇ। ਲੱਗਾ ਉਹ ਖੁਦ ਮਰ ਰਿਹਾ ਸੀ। ਉਹ ਫਿਰ ਬੇਬੇ ਦੇ ਚਿਹਰੇ ਲਾਗੇ ਨਿਵਿਆ, ਉਡੀਕਿਆ। ਬਹੁਤ ਦੇਰ ਬਾਅਦ ਬੇਬੇ ਦੇ ਕੋਹਿਆਂ ਤੋਂ ਪਲਕਾਂ ਸਰਕੀਆਂ, ਬੁੱਲ੍ਹ ਕੰਬੇ, ਹੱਥ ਵਿੱਚ ਕੰਬਣੀ ਲੰਘੀ। ਸੁੱਚੇ ਦੀ ਭੁੱਬ ਨਿਕਲ ਗਈ। ਇਕਾਇਕ ਸਾਰੇ ਟੱਬਰ ਦਾ ਹੀ ਅੜਾਟ ਉੱਚਾ ਹੋਇਆ। ਟੱਬਰ ਭੁੱਲ ਹੀ ਗਿਆ। ਲੋਕ ਮੌਤ 'ਤੇ ਰੋਂਦੇ ਸਨ, ਉਹ ਮਾਂ ਦੇ ਜਿਉਂਦੇ ਹੋਣ 'ਤੇ ਰੋ ਰਹੇ ਸਨ। ਬਹੁਤ ਬਹੁਤ ਧੰਨਵਾਦ।